ਲੈ ਵੀ ਗੁਰੀਆ, ਮਾਮੇ ਨਾਲ ਪਵਾ ਦੇ ਹੱਥ ਤਰਪਾਲ ਨੂੰ, ਇਹਨੇ ਕੱਲੇ ਨੇ ਲੈ ਲਿਆ ਪੰਗਾ। ਹਾਂ, ਜਦ ਤਾਂ ਮੈਂ ਕਿਹਾ ਕਿੰਨੇ ਦਾ ਲੈਣਾ, 36 40 ਦਾ ਲੈ ਕੇ ਆਉਣਾ। ਜਿਹੜੀ ਆਪਣੀ 5 ਨੰਬਰ ਮਸ਼ੀਨ ਆ, ਉਹ ਤਾਂ ਸਾਹਮਣੇ ਆਪਣੇ ਆਹ ਲਾ ਰੱਖੀ ਆ। ਤੇ ਜਿਹੜੀ ਤੁਸੀਂ ਆਹ ਮਸ਼ੀਨ ਦੇਖ ਰਹੇ ਹੋ, ਇਹ ਆਪਣੀ 6 ਨੰਬਰ ਮਸ਼ੀਨ। ਆਪਣਾ ਮਸ਼ੀਨ ਤੇ ਤਰਪਾਲ ਪਾਉਣ ਵਾਲਾ ਕੰਮ ਨਿਬੜ ਗਿਆ ਤੇ ਹੁਣ ਆਪਾਂ ਟਰਾਲਾ ਲੈਣ ਚੱਲਦੇ ਮਸ਼ੀਨ ਦਾ। ਇਹ ਤੋਂ ਪਹਿਲਾਂ ਜਿਹੜੀ ਆਪਣੇ ਕੱਲ੍ਹ ਮਸ਼ੀਨ ਖੜ੍ਹਾ ਕੇ ਧੋਤੀ ਸੀ, ਆਹ ਸੂਏ ਚੋਂ ਪਾਈਪ ਲਾ ਕੇ ਆਹ ਉਰੇ ਖੜ੍ਹਾ ਕੇ ਮਸ਼ੀਨ ਧੋਤੀ ਸੀ। ਤੇ ਹੁਣ ਇਹ ਮਸ਼ੀਨ ਲਿਆਂਦੀ ਆਪਣੇ ਠਿਕਾਣੇ ਤੇ, ਠਿਕਾਣੇ ਤੇ ਲਾਉਣ ਤੋਂ ਬਾਅਦ ਜੈਕ ਜੁੱਕ ਲਾਉਣੇ ਆ, ਜੈਕ ਜੁੱਕ ਲਾਉਣ ਤੋਂ ਬਾਅਦ ਫਿਰ ਇਹਤੇ ਤਰਪਾਲ ਪਾਉਣੇ ਆ। ਜਿਹੜੀ ਆਪਣੀ 5 ਨੰਬਰ ਮਸ਼ੀਨ ਆ, ਉਹ ਤਾਂ ਸਾਹਮਣੇ ਆਪਣੇ ਆਹ ਲਾ ਰੱਖੀ ਆ। ਤੇ ਜਿਹੜੀ ਤੁਸੀਂ ਆਹ ਮਸ਼ੀਨ ਦੇਖ ਰਹੇ ਹੋ, ਇਹ ਆਪਣੀ 6 ਨੰਬਰ ਮਸ਼ੀਨ ਆ। ਤੇ ਜਿਹਤੇ ਅੱਜ ਆਪਣੇ ਤਰਪਾਲ ਪਾਉਣੀ ਆ, ਇਹ ਆਪਣੀ 4 ਨੰਬਰ ਮਸ਼ੀਨ ਆ। ਤੇ ਇਹ ਮਸ਼ੀਨਾਂ ਦਾ ਕੰਮ ਪਹਿਲਾਂ ਦੋਹਾਂ ਦਾ ਨਿਬੜ ਗਿਆ ਸੀ, ਇਹ ਆਪਣੇ ਖੜ੍ਹਾਤੀਆਂ ਸੀ ਤੇ ਅੱਜ ਆਪਣੀ ਇਹ ਮਸ਼ੀਨ ਤੇ ਆਪਾਂ ਤਰਪਾਲ ਪਾਉਣੇ ਆ। ਜੇ ਆਪਾਂ ਕੱਲ੍ਹ ਮਸ਼ੀਨ ਧੋਣ ਤੋਂ ਬਾਅਦ ਇਹਦੀ ਸਾਫ਼ ਸਫਾਈ ਦੀ ਗੱਲ ਕਰੀਏ ਤਾਂ ਮਸ਼ੀਨ ਬਿਲਕੁਲ ਸਾਫ਼ ਆ। ਆਪਾਂ ਚੰਗੀ ਤਰ੍ਹਾਂ ਮੈਨੂੰ ਲੱਗਦਾ ਵੀ ਘੱਟੋ ਘੱਟ 6-7 ਘੰਟੇ ਲਾ ਕੇ ਮਸ਼ੀਨ ਧੋਤੀ ਆ। ਤੇ ਤੁਸੀਂ ਦੇਖ ਸਕਦੇ ਹੋ ਵੀ ਮਸ਼ੀਨ ਕਿਸੇ ਤਰ੍ਹਾਂ ਦਾ ਕੋਈ ਵੀ ਕਚਰਾ ਕੁਚਰਾ ਨਹੀਂ। ਜਿਹੜੇ ਆ ਮਾੜੇ ਮੋਟੇ ਤੁਹਾਨੂੰ ਦਾਗ ਦੀਂਹਦੇ ਨੇ, ਇਹ ਦਾਗ ਤਾਂ ਨੇ ਜਦੋਂ ਆਪਾਂ ਮਸ਼ੀਨ ਧੋਤੀ ਸੀ, ਉਹ ਤੋਂ ਬਾਅਦ ਸਟਾਰਟ ਕੀਤੀ ਆ, ਤਾਂ ਬੈਲਟਾਂ ਦੇ ਦਾਗ ਲੱਗੇ ਹੋਏ ਨੇ, ਇਹਨਾਂ ਦਾ ਕੱਪੜਾ ਮਾਰ ਦਾਂਗੇ। ਤੇ ਬਾਕੀ ਮਸ਼ੀਨ ਆਪਣੀ ਸਾਰੀ ਸਾਫ਼ ਆ। ਇਹਦੇ ਮਸ਼ੀਨ ਚੰਗੀ ਤਰ੍ਹਾਂ ਸਾਫ਼ ਕਰਨ ਦਾ ਇਹ ਫਾਇਦਾ ਵੀ ਜਦੋਂ ਆਪਾਂ ਦੁਬਾਰੋਂ ਆ ਕੇ ਇਹਨਾਂ ਦੀਆਂ ਰਿਪੇਅਰਾਂ ਕਰਾਂਗੇ, ਇਹਨਾਂ ਦੇ ਪੱਟ ਪਟੇਆ ਕਰਾਂਗੇ ਮਸ਼ੀਨਾਂ ਦਾ, ਤਾਂ ਇਹਨਾਂ ਦੇ ਵਿੱਚ ਕਿਸੇ ਤਰ੍ਹਾਂ ਦਾ ਕੋਈ ਗਰਦ ਘੱਟਾ ਨਹੀਂ ਹੋਣਾ, ਜਿਹਦੇ ਕਰਕੇ ਜਦੋਂ ਆਪਾਂ ਰਿਪੇਅਰਾਂ ਕਰਦੇ ਹਾਂ ਤਾਂ ਰਿਪੇਅਰਾਂ ਕਰਨ ਦਾ ਜਿਹੜਾ ਉਹ ਸਵਾਦ ਵੱਖਰਾ ਹੀ ਆਉਂਦਾ, ਕਿਉਂਕਿ ਜਦੋਂ ਸੰਦ ਸਾਫ਼ ਹੋਵੇ ਤਾਂ ਜਿਹੜਾ ਕੰਮ ਕਰਨ ਦਾ ਸਵਾਦ ਆ ਉਹ ਦੁੱਗਣਾ ਹੋ ਜਾਂਦਾ। ਬਾਕੀ ਹੁਣ ਆਪਾਂ ਮਸ਼ੀਨ ਕੱਲ੍ਹ ਧੋਤੀ ਸੀ, ਧੋਣ ਤੋਂ ਬਾਅਦ ਕੱਲ੍ਹ ਦੀ ਸਾਰੀ ਦਿਹਾੜੀ ਆਪਾਂ ਨੇ ਧੁੱਪੇ ਲਾ ਕੇ ਰੱਖੀ ਤੇ ਹੁਣ ਟਾਈਮ ਕਰੀਬ 12 ਵੱਜ ਗਏ ਤੇ ਅੱਜ ਸਵੇਰ ਦੀ ਮਸ਼ੀਨ ਧੁੱਪੇ ਖੜ੍ਹੀ ਆ। ਤੇ ਜੇ ਮਸ਼ੀਨ ਦੇ ਸੁੱਕਣ ਦੀ ਗੱਲ ਕਰੀਏ ਤਾਂ ਚੰਗੀ ਤਰ੍ਹਾਂ ਸੁੱਕ ਗਈ, ਕਿਉਂਕਿ ਜਿਹੜੀ ਧੁੱਪ ਆ ਰਹੀ ਉਹ ਖਾਸੀ ਆ।
ਤੇ ਅੱਜ ਹੁਣ ਟਾਈਮ ਦੀ ਗੱਲ ਕਰੀਏ ਤਾਂ ਟਾਈਮ 12 ਵੱਜ ਗਏ ਤੇ ਅੱਜ ਸਵੇਰ ਦੀ ਧੁੱਪੇ ਖੜੀ ਆ ਮਸ਼ੀਨ ਤੇ ਮਸ਼ੀਨ ਚੰਗੀ ਤਰ੍ਹਾਂ ਸੁੱਕ ਗਈ, ਟੂਲ ਟਾਲ ਸੁੱਕ ਗਏ, ਟੂਲਾਂ 'ਚ ਸਮਾਨ ਪਾਤਾ ਤੇ ਮਸ਼ੀਨ ਆਪਣੀ ਬਿਲਕੁਲ ਸੁੱਕ ਗਈ ਤੇ ਆਪਣੇ ਠਿਕਾਣੇ ਤੇ ਲਿਆਂਦੀ। ਇਹ ਤੋਂ ਪਹਿਲਾਂ ਆਪਣੇ ਜਿਹੜੀ ਆਪਣੀ ਇਹ 6 ਨੰਬਰ ਮਸ਼ੀਨ ਦੇ ਤਰਪਾਲ ਪਾਤੀ ਸੀ, 5 ਨੰਬਰ ਮਸ਼ੀਨ ਇਹਦੇ ਤਰਪਾਲ ਪਾਤੀ ਸੀ ਤੇ ਅੱਜ ਆਪਾਂ ਜਿਹੜੀ ਆਪਣੀ ਇਹ 4 ਨੰਬਰ ਮਸ਼ੀਨ ਆ, ਇਹਨੂੰ ਲੈ ਕੇ ਆਏ ਆ। ਇਹ ਮਸ਼ੀਨ ਨੂੰ ਆਪਾਂ ਜੈਕ ਜੁੱਕ ਲਾਉਣੇ ਆ ਤੇ ਜੈਕ ਜੁੱਕ ਲਾਉਣ ਤੋਂ ਬਾਅਦ ਇਹਤੇ ਵੀ ਤਰਪਾਲ ਪਾਉਣੇ ਆ। ਜੈਕ ਜੁੱਕ ਲਾਉਣ ਵਾਸਤੇ ਆਪਣੇ ਪੱਥਰ ਪੁੱਥਰ ਇਕੱਠੇ ਕਰ ਲਏ ਸਾਰੇ, ਪੱਥਰ ਲਿਆਂਦੇ ਮਸ਼ੀਨ ਲਵੇ ਤੇ ਜੈਕ ਮੁੰਡੇ ਲਾਉਣ ਲੱਗੇ ਹੋਏ ਨੇ। ਫਿਰ ਆਪਾਂ ਜਿਹੜਾ ਇਹ ਮਸ਼ੀਨ ਦਾ ਟਰਾਲਾ, ਜਿਹੜੀ ਤੁਸੀਂ ਆਹ ਜਗ੍ਹਾ ਦੇਖ ਰਹੇ ਹੋ, ਆਹ ਇੱਥੇ ਫਿਰ ਆਪਾਂ ਇਹਦਾ ਟਰਾਲਾ ਖੜਾਵਾਂਗੇ। ਬਾਕੀ ਹੁਣ ਪਹਿਲਾਂ ਜੈਕ ਲਾਉਣਾ, ਜੈਕ ਲਾਉਣ ਤੋਂ ਬਾਅਦ ਫਿਰ ਮਸ਼ੀਨ ਨੂੰ ਫ੍ਰੀ ਕਰਦੇ ਹਾਂ। ਜੈਕ ਲਾਉਣ ਵਾਸਤੇ ਆਪਾਂ ਉਰੇ ਲੱਕੜ ਦੇ ਗੁਟਕੇ ਨਹੀਂ ਲਾਉਂਦੇ ਹੁੰਦੇ, ਲੱਕੜ ਦੇ ਗੁਟਕੇ ਉੱਪਰ ਲਾਉਣੇ ਹੁੰਦੇ ਆ, ਪਹਿਲਾਂ ਹੇਠਾਂ ਪੱਥਰ ਭਰ ਦਿੰਦੇ ਆ। ਉਹਦਾ ਕਾਰਨ ਇਹ ਆ ਵੀ ਜੇ ਆਪਾਂ ਮਤਲਬ ਲੱਕੜ ਦੇ ਗੁਟਕੇ ਲਾਉਣੇ ਆ ਤਾਂ ਉਹਨਾਂ ਇੱਥੇ ਜਿਹੜੀ ਸਿਉਂਖ ਆ ਉਹ ਖਾਸੀ ਆ, ਉਹ ਲੱਕੜ ਦੇ ਗੁਟਕਿਆਂ ਨੂੰ 2 ਕੁ ਮਹੀਨਿਆਂ 'ਚ ਖਾ ਜਾਂਦੀ ਆ, ਜਿਹਦੇ ਕਰਕੇ ਫਿਰ ਮਸ਼ੀਨ ਟੇਢੀ ਵਿੰਗੀ ਹੋ ਜਾਂਦੀ ਆ, ਜੈਕ ਟੇਢੇ ਵਿੰਗੇ ਹੋ ਜਾਂਦੇ ਨੇ। ਆਪਾਂ ਹੇਠਾਂ ਪੱਥਰ ਭਰ ਕੇ ਉੱਪਰ ਲੱਕੜ ਦੇ ਗੁਟਕੇ ਲਾਉਣੇ ਹੁੰਦੇ ਆ। ਜਿਵੇਂ ਆਪਣੇ ਆਹ ਮਸ਼ੀਨ ਲਾਈ ਹੋਈ ਆਪਣੀ ਜੈਕਾਂ ਤੇ, ਤੇ ਇਹਦੇ ਦਿਖਾਉਣਾ ਤੁਹਾਨੂੰ, ਆਪਣੇ ਹੇਠਾਂ ਇਹਦੇ ਪੱਥਰ ਲਾਏ ਹੋਏ ਨੇ। ਜਿਵੇਂ ਤੁਸੀਂ ਦੇਖ ਸਕਦੇ ਹੋ, ਆਪਣੇ ਹੇਠਾਂ ਪੱਥਰ ਲਾਉਣ ਤੋਂ ਬਾਅਦ ਉੱਪਰ ਇੱਕ ਇੱਕ ਲੱਕੜ ਦਾ ਗੁਟਕਾ ਲਾਇਆ, ਕਿਉਂਕਿ ਜੇ ਉਹ ਗੁਟਕਾ ਆਪਾਂ ਹੇਠਾਂ ਲਾਉਂਦੇ ਤਾਂ ਸਿਉਂਖ ਉਹਨੂੰ ਖਾ ਜਾਂਦੀ। ਤੇ ਬਾਕੀ ਇਹ ਮਸ਼ੀਨ ਦੇ ਆਪਾਂ ਜੈਕ ਜੁੱਕ ਲੱਗੇ ਹੋਏ ਲਾਉਣ, ਇਹਨੂੰ ਜੈਕ ਜੁੱਕ ਲਾਉਣ ਤੋਂ ਬਾਅਦ ਇਹ ਤੇ ਵੀ ਤਰਪਾਲ ਪਾਉਣਾ। ਕੱਲ੍ਹ ਜਿਹੜੀ ਇਹ ਮਸ਼ੀਨ ਆ ਆਪਾਂ ਨੇ ਆਹ ਜਗ੍ਹਾ ਤੇ ਖੜਾ ਕੇ ਧੋਤੀ ਸੀ। ਤੇ ਬਾਕੀ ਆਪਣੀਆਂ ਤਿੰਨੇ ਮਸ਼ੀਨਾਂ ਇੱਕ ਜਗ੍ਹਾ ਹੀ ਖੜਦੇ ਹੁੰਦੇ ਨੇ। ਜਿਵੇਂ ਤੁਸੀਂ ਦੇਖ ਸਕਦੇ ਹੋ ਵੀ ਆਹ ਆ ਗਈ ਆਪਣੀ 5 ਨੰਬਰ ਮਸ਼ੀਨ ਤੇ ਆਹ ਆ ਗਈ ਆਪਣੀ 6 ਨੰਬਰ ਮਸ਼ੀਨ ਤੇ ਇਹ 4 ਨੰਬਰ ਮਸ਼ੀਨ ਆ। ਅੱਜ ਇਹ ਮਸ਼ੀਨ ਤੇ ਤਰਪਾਲ ਪਾਉਣਾ। ਆਪਾਂ ਨੇ ਮਸ਼ੀਨ ਦੇ ਜਿਹੜੇ ਜੈਕ ਸੀ ਉਹ ਲਾਤੇ, ਪੱਥਰ ਭਰਤੇ ਤੇ ਜਿਵੇਂ ਹੁਣ ਮੂਹਰਲੇ ਪਾਸੇ ਸੀ, ਮੂਹਰਲੇ ਪਾਸੇ ਪੱਥਰ ਭਰੇ ਗਏ ਦੋਹੇ ਪਾਸੇ, ਤੇ ਪਿਛਲੇ ਪਾਸੇ ਦੀ ਗੱਲ ਕਰੀਏ, ਪਿਛਲੇ ਪਾਸੇ ਪੱਥਰ ਭਰੇ ਗਏ। ਹੁਣ ਇਹ ਤੋਂ ਬਾਅਦ ਜਿੱਥੇ ਜਿੱਥੇ ਮਸ਼ੀਨ ਦੇ ਆਪਣੇ ਕੱਪੜੇ ਬੰਨ੍ਹਣੇ ਨੇ, ਜਿਵੇਂ ਜਿੱਥੇ ਜਿੱਥੇ ਤਿੱਖੇ ਖੂੰਜੇ ਹੁੰਦੇ ਨੇ, ਉਹ ਕੱਪੜੇ ਬੰਨ੍ਹਾਂਗੇ। ਕੱਪੜੇ ਬੰਨ੍ਹਣ ਤੋਂ ਬਾਅਦ ਫੇਰ ਤਰਪਾਲ ਪਾਵਾਂਗੇ। ਤਰਪਾਲ ਆਪਾਂ ਘੰਟਾ ਅੱਧਾ ਘੰਟਾ ਠਹਿਰ ਕੇ ਪਾਵਾਂਗੇ, ਜਦ ਤੱਕ ਨਾਲੇ ਤਾਂ ਜਿਹੜਾ ਮਾੜਾ ਮੋਟਾ ਉੱਪਰੋਂ ਧੁੱਪ ਆ ਉਹ ਘਟ ਜੂਗੀ, ਤੇ ਬਾਕੀ ਦੀ ਗੱਲ ਵੀ ਚਾਹ ਪਾਣੀ ਪੀ ਕੇ ਆ ਕੇ ਫੇਰ ਤਰਪਾਲ ਪਾਵਾਂਗੇ। ਤੇ ਮਾਮਾ, ਹੁਣ ਕੱਪੜੇ ਬੰਨ੍ਹੋਗੇ? ਹਾਂ, ਜਿੱਥੇ ਜਾਲ ਪਾ ਦੋ ਉੱਪਰ, ਜਿੱਥੇ ਆਪਣੇ ਇੰਜਨ ਦੇ ਉੱਪਰ, ਉੱਥੇ ਨਹੀਂ ਝੋਲੀ ਪੈ ਕੇ ਪਾਣੀ ਭਰ ਜਾਂਦਾ।
ਜਾਲ ਪਾ ਦਿੰਦੇ।
ਨਾਲੇ ਜਿਵੇਂ ਉਹ ਟਰੰਕ ਦੇ ਖੂੰਜੇ ਨੇ, ਉੱਥੇ ਕੱਪੜੇ ਕੁੱਪੜੇ ਬੰਨ੍ਹ ਦੋ। ਇੱਧਰ ਆ ਔਗਰ ਦੇ ਸਰੀਏ ਦੇ ਉੱਪਰਲੇ ਪਾਸੇ ਹੋ ਗਏ, ਆ ਸਲਾਂਸਰ ਦੇ ਮੂਹਰੇ ਹੋ ਗਏ, ਇਹ ਸਾਰੇ ਕਿਤੇ ਕੱਪੜੇ ਬੰਨ੍ਹਣ ਵਾਲੇ ਨੇ, ਕੱਪੜੇ ਬੰਨ੍ਹ ਦੋ। ਉਹਦੇ ਨਾਲ ਐਂ ਆ ਵੀ ਜਦੋਂ ਆਪਾਂ ਤਰਪਾਲ ਪਾਵਾਂਗੇ ਤਾਂ ਤਰਪਾਲ ਫਟਦੀ ਨਹੀਂ ਹੈਗੀ। ਤੇ ਕੱਪੜੇ ਕੁੱਪੜੇ ਬੰਨ੍ਹਦੇ ਆ, ਬਾਕੀ ਇੰਜਨ ਦੇ ਉੱਪਰ ਜਿਹੜਾ ਜਾਲ ਜੂਲ ਪਾਉਣਾ, ਜਾਲ ਪਾਉਣਾ, ਉਹ ਤੋਂ ਬਾਅਦ ਫਿਰ ਆਪਾਂ ਚਾਹ ਪਾਣੀ ਪੀ ਕੇ ਆ ਕੇ ਫਿਰ ਤਰਪਾਲ ਪਾਉਣਾ ਮਸ਼ੀਨ ਤੇ।
ਮਾਮਾ, ਧਰ ਲਈ ਚਾਹ? ਹਾਂ। ਬਸ ਠੀਕ ਆ, ਬਣਾ ਲਾ ਫਟਾਫਟ। ਤੇ ਚਾਹ ਪੀਣ ਤੋਂ ਬਾਅਦ ਫਿਰ ਆਪਾਂ ਚੱਲ ਕੇ ਪਾਉਣਾ ਤਰਪਾਲ ਤੇ, ਨਾਲੇ ਮੌਸਮ ਕੁਛ ਕੁ ਠੰਡਾ ਹੋ ਜਾਊਗਾ ਤੇ ਨਾਲੇ ਮਤਲਬ ਤਰਪਾਲ ਤਰਪੂਲ ਪਾ ਲਾਂਗੇ ਲਿਆ ਕੇ ਤੇ ਹਾਂ, ਨਾਲੇ ਟਰਾਲਾ ਲੈਂਗੇ। ਬਣਾ ਚਾਹ ਫਟਾਫਟ, ਪੀ ਕੇ ਚੱਲੀਏ ਫਿਰ ਆਪਾਂ ਮਸ਼ੀਨ ਲਵੇ ਦੁਬਾਰਾ। ਪੀ ਲਈ ਚਾਹ ਵੀ? ਕਿਉਂ ਗੁਰੀ? ਐਂ ਕਰ, ਤੂੰ ਤਾਂ ਪਾ ਲਾ ਝੋਲੇ 'ਚ ਰੱਸੀਆਂ, ਰੱਸੀਆਂ ਲੈ ਕੇ ਚੱਲ ਤੇ ਸਾਡੇ ਨਾਲ ਮੋਟਰਸਾਈਕਲ ਦਾ ਤਰਪਾਲ ਲਦਾ ਦੇ ਤੂੰ। ਅਸੀਂ ਤਰਪਾਲ ਲੈ ਜਾਂਦੇ ਆ ਤੇ ਤੂੰ ਝੋਲੇ 'ਚ ਰੱਸੀਆਂ ਪਾ ਲਿਆ, ਠੀਕ ਆ ਮਾਮਾ? ਚੱਲ ਵੀ ਤਰਪਾਲ ਧਰ ਮੋਟਰਸਾਈਕਲ ਤੇ, ਆਪਾਂ ਲੈ ਕੇ ਚੱਲੀਏ ਮਸ਼ੀਨ ਕੋਲ। ਚਾਹ ਪਾਣੀ ਪੀ ਲਿਆ ਆਪਾਂ ਨੇ, ਹੁਣ ਆਪਣੀ ਆਥਣ ਤੱਕ ਦੀ ਨਿਸਾ ਤੇ ਬਾਹਰੋਂ ਹਵਾ ਚੱਲ ਪਈ ਵਧੀਆ ਤੇ ਮੌਸਮ ਵੀ ਪਹਿਲਾਂ ਨਾਲੋਂ ਕੁਛ ਫਰਕ ਪਿਆ। ਤੇ ਆ ਤਰਪਾਲ ਚੱਕ ਤੇ ਆਪਾਂ ਚੱਲੀਏ ਮਸ਼ੀਨ ਕੋਲ। ਚੱਲ ਲੈ ਵੀ ਗੁਰੀਆ, ਮਾਮੇ ਨਾਲ ਪਵਾ ਦੇ ਹੱਥ ਤਰਪਾਲ ਨੂੰ, ਇਹਨੇ ਕੱਲੇ ਨੇ ਲੈ ਲਿਆ ਪੰਗਾ। ਹਾਂ, ਜਦ ਤਾਂ ਮੈਂ ਕਿਹਾ ਕਿੰਨੇ ਦਾ ਲੈਣਾ, 36 40 ਦਾ ਲੈ ਕੇ ਆਉਣਾ ਕਿ 40 40 ਦਾ? ਕਹਿੰਦਾ ਨਾ ਬਈ, 40 ਬਾਈ 40 ਦਾ। ਹਾਂ ਮਾਮਾ, ਦੱਸ ਵੀ। ਆਪਾਂ ਲੱਗਿਆ ਤਰਪਾਲ ਦੀ ਅਨਬਾਕਸਿੰਗ ਕਰਨ। ਤੇ ਜੇ ਇਹ ਪੱਟੇ ਦੀ ਕੀਮਤ ਦੀ ਗੱਲ ਕਰੀਏ ਤਾਂ ਜਿਹੜੀ ਇਹ ਤਰਪਾਲ ਆ, ਇਹ ਆਪਾਂ ਨੂੰ 6000 ਰੁਪਏ ਦੀ ਪਈ ਆ, 40 ਬਾਈ 40 ਦੀ। ਤੇ ਬਾਕੀ ਤਰਪਾਲ ਖੋਲ੍ਹਦੇ ਆ, ਤਰਪਾਲ ਖੋਲ੍ਹ ਕੇ ਤੁਹਾਨੂੰ ਕੁਆਲਿਟੀ ਦਿਖਾਉਣੇ ਆ ਤਰਪਾਲ ਦੀ। ਜੇ ਆਪਾਂ ਇਹ ਤਰਪਾਲ ਦੀ ਗੱਲ ਕਰੀਏ ਤਾਂ ਕੱਲ੍ਹ ਸ਼ਾਮ ਨੂੰ ਜਾ ਕੇ ਆਪਾਂ ਨੇ ਇਹ ਤਰਪਾਲ ਲਿਆਂਦੀ ਸੀ। ਆਪਾਂ ਨੂੰ ਐ ਸਕੀਮ ਕਰਕੇ ਗਏ ਸੀ ਵੀ ਇੱਥੋਂ 10 ਕੁ ਕਿਲੋਮੀਟਰ ਦੇ ਲਵੇ ਸ਼ਹਿਰ ਆ, ਆਪਾਂ ਨੂੰ ਜਿਹੜੀ ਇਹ ਤਰਪਾਲ ਆ ਉੱਥੋਂ ਮਿਲ ਜੂ। ਪਰ ਜਦੋਂ ਉੱਥੇ ਜਾ ਕੇ ਪਤਾ ਲੱਗਿਆ, ਕੱਲ੍ਹ ਮੰਗਲਵਾਰ ਸੀ ਤੇ ਮੰਗਲਵਾਰ ਨੂੰ ਜਿਹੜਾ ਸ਼ਹਿਰ ਆ ਇਹ ਬੰਦ ਹੁੰਦਾ, ਤੇ ਬਾਕੀ ਸ਼ਹਿਰ ਐਤਵਾਰ ਨੂੰ ਬੰਦ ਹੁੰਦੇ ਨੇ, ਪਰ ਜਿਹੜਾ ਇੱਥੋਂ ਆਪਾਂ ਨੂੰ ਲਵੇ ਸ਼ਹਿਰ ਪੈਂਦਾ ਉਹ ਮੰਗਲਵਾਰ ਨੂੰ ਬੰਦ ਹੁੰਦਾ। ਤੇ ਉਹ ਤੋਂ ਬਾਅਦ ਆਪਾਂ ਫਿਰ ਇੱਥੋਂ 30 ਕਿਲੋਮੀਟਰ ਤੇ ਗਾਹਾਂ ਸ਼ਹਿਰ ਪੈਂਦਾ, ਉੱਥੇ ਗਏ, ਉੱਥੋਂ ਇਹ ਤਰਪਾਲ ਲਿਆਂਦੀ ਆ। ਜਿਹੜੀ ਇਹ ਤਰਪਾਲ ਦੀ ਕੀਮਤ ਆ, ਉਹ ਆਪਾਂ ਨੂੰ 40 ਬਾਈ 40 ਦੀ 6000 ਚ ਮਿਲੀ ਆ। ਦੁਕਾਨਦਾਰ ਖਾਸਾ ਰੇਟ ਕਹਿੰਦਾ ਸੀ, ਉਹਦੇ ਨਾਲ ਬੈਠ ਕੇ ਗੱਲਬਾਤ ਕੀਤੀ ਤੇ ਉਹ ਤੋਂ ਬਾਅਦ ਜਿਹੜੀ ਤਰਪਾਲ ਆਪਾਂ ਨੂੰ 6000 ਚ ਪੈ ਗਈ। ਬਾਕੀ ਮਸ਼ੀਨ ਆਪਣੀ ਤਿਆਰ ਆ, ਕੱਪੜੇ ਕੁੱਪੜੇ ਬੰਨ੍ਹੇ ਗਏ, ਹੁਣ ਇਹ ਤੇ ਆਪਾਂ ਆਹ ਤਰਪਾਲ ਪਾਉਣਾ ਆ। ਤਰਪਾਲ ਪਾ ਕੇ ਉਹ ਤੋਂ ਬਾਅਦ ਇਹ ਮਸ਼ੀਨ ਦਾ ਕੰਮ ਕੰਪਲੀਟ ਕਰਦੇ ਆ। ਉਹ ਤੋਂ ਬਾਅਦ ਆਪਾਂ ਟਰਾਲਾ ਲਿਆਵਾਂਗੇ, ਟਰਾਲਾ ਲਿਆਉਣ ਤੋਂ ਬਾਅਦ ਫਿਰ ਟਰਾਲੇ ਨੂੰ ਖੜ੍ਹਾ ਕੇ ਇਹ ਮਸ਼ੀਨ ਤੇ ਜਿਹੜੀ ਤਰਪਾਲ ਪਾਉਣ ਵਾਲਾ ਕੰਮ ਆ, ਉਹ ਆਪਣਾ ਕੰਪਲੀਟ ਆ।
ਜੇ ਆਪਾਂ ਤਰਪਾਲ ਦੀ ਗੱਲ ਕਰੀਏ, ਆਪਾਂ ਆਮ ਆਪਣੀਆਂ ਮਸ਼ੀਨਾਂ ਦੇ ਉੱਪਰ 35 ਬਾਈ 30 ਦੀ ਤਰਪਾਲ ਪਾਉਣੇ ਹੁੰਦੇ ਆ, ਪਰ ਇਹ ਬੰਦੇ ਨੇ ਕੱਲ੍ਹ ਦਾ ਮੈਨੂੰ ਕਹਿ ਰੱਖਿਆ ਤਰਪਾਲ ਵੱਡੀ ਚਾਹੀਦੀ ਆ, ਵੱਡੀ ਚਾਹੀਦੀ ਆ। ਆਪਾਂ ਨੇ 40 ਬਾਈ 40 ਦੀ ਤਰਪਾਲ ਲਿਆਂਦੀ ਇਹ। ਤੇ ਹੁਣ ਤਰਪਾਲ ਦੀ ਗੱਲ ਕਰੋ ਤਾਂ ਇੱਧਰਲੇ ਪਾਸੇ ਹੇਠਾਂ ਇੰਨੀ ਆ ਤੇ ਇੱਧਰਲੇ ਪਾਸੇ ਤੁਸੀਂ ਦੇਖ ਸਕਦੇ ਹੋ ਆਹ ਤਰਪਾਲ ਐਡਾ ਸਾਈਜ਼ ਹੋ ਗਿਆ ਤਰਪਾਲ ਦਾ। ਅਸਲ 'ਚ ਜੇ ਮਸ਼ੀਨ ਤੇ ਪਾਉਣੀ ਆ ਤਾਂ 30 ਬਾਈ 35 ਤਰਪਾਲ ਆਪਾਂ ਨੂੰ ਬੱਸ ਦੀ, ਜਿਵੇਂ ਆਹ ਮਸ਼ੀਨ ਤੇ ਪਈ ਹੋਈ ਆ, ਇਹ 30 ਬਾਈ 35 ਦੀ ਤਰਪਾਲ ਆ, ਪਰ ਇਹਨਾਂ ਨੇ 40 ਬਾਈ 40 ਦੀ ਤਰਪਾਲ ਮੰਗਾ ਲਈ। ਤੇ ਹੁਣ ਤਰਪਾਲ ਤੁਸੀਂ ਦੇਖ ਸਕਦੇ ਹੋ ਵੀ ਚਾਰੇ ਪਾਸੇ ਘੱਟੋ ਘੱਟ ਉਹੀ 3-3 4-4 ਫੁੱਟ ਵਧਵੀਂ ਆ। ਬਾਕੀ ਹੁਣ ਤਰਪਾਲ ਨੂੰ ਬੰਨ੍ਹਦੇ ਆ, ਤਰਪਾਲ ਤੋਂ ਬੰਨ੍ਹਣ ਤੋਂ ਬਾਅਦ ਫੇਰ ਤੁਹਾਨੂੰ ਦਿਖਾਉਣਾ ਵੀ ਤਰਪਾਲ ਆਪਾਂ ਕਿਹੜੇ ਹਿਸਾਬ ਕਿਤਾਬ ਨਾਲ ਬੰਨ੍ਹਦੇ ਹੁੰਦੇ ਆ। ਆਪਾਂ ਨੇ ਤਰਪਾਲ ਪਾਉਣੀ ਸ਼ੁਰੂ ਕਰਤੀ ਮਸ਼ੀਨ ਤੇ। ਮਸ਼ੀਨ ਤੇ ਜਿਹੜਾ ਸਿਰ ਵਾਲਾ ਲਾੜਾ ਆਪਾਂ ਨੇ ਲਿਆ ਕੇ ਇੱਧਰਲੇ ਪਾਸੇ ਹੇਠਾਂ ਬੰਨ੍ਹਤਾ ਤੇ ਜਿਹੜਾ ਇੱਧਰਲੇ ਸਿਰ ਵਾਲਾ ਲਾੜਾ ਉਹ ਲਿਆ ਕੇ ਇੱਧਰਲੇ ਪਾਸੇ ਹੇਠਾਂ ਬੰਨ੍ਹਤਾ। ਪਰ ਜਿਹੜਾ ਪਾਣੀ ਪੈਣ ਵਾਲਾ ਸਿਸਟਮ ਹੈ, ਜੇ ਪਾਣੀ ਪੈਂਦਾ ਵੀ ਮੀਂਹ ਪੈਣ ਤੋਂ ਬਾਅਦ ਸਾਰਾ ਪਾਣੀ ਆਹ ਸਾਈਡ ਰਾਹੀਂ ਨਿਕਲ ਜੂਗਾ। ਆਪਾਂ ਨੇ ਵਿੱਚੋਂ ਪੱਟੇ ਨੂੰ ਇਹੋ ਜਿਹੇ ਹਿਸਾਬ ਕਿਤਾਬ ਨਾਲ ਰੱਖਿਆ ਵੀ ਜੇ ਪਾਣੀ ਪੈਂਦਾ ਵੀ ਆ, ਜਾਂ ਤਾਂ ਪਾਣੀ ਸਿੱਧਾ ਹੇਠਾਂ ਨਿਕਲ ਜੂਗਾ, ਹੇਠਾਂ ਤੇ ਪੱਟਾ ਖਾਲੀ ਆ, ਤੇ ਜਾਂ ਸਾਈਡ ਤੇ ਜਾ ਕੇ ਇੱਥੋਂ ਦੀ ਨਿਕਲ ਜੂਗਾ। ਬਾਕੀ ਮੂਹਰਲੇ ਪਾਸੋਂ ਪੱਟਾ ਸੈੱਟ ਆ ਗਿਆ, ਹੁਣ ਸਾਈਡਾਂ ਤੋਂ ਬੰਨ੍ਹਦੇ ਆ, ਉਹ ਤੋਂ ਬਾਅਦ ਪਿੱਛੋਂ ਬੰਨ੍ਹਦੇ ਆ ਤੇ ਫਿਰ ਪਾਉਣਾ ਰੱਸੀਆਂ ਦੇ ਉੱਪਰ ਦੀ। ਆਪਣਾ ਮਸ਼ੀਨ ਦੇ ਉੱਪਰ ਤਰਪਾਲ ਪਾ ਕੇ ਕੱਚੀਆਂ ਰੱਸੀਆਂ ਬੰਨ੍ਹਣ ਵਾਲਾ ਕੰਮ ਹੋ ਗਿਆ ਕੰਪਲੀਟ। ਤੇ ਹੁਣ ਮਸ਼ੀਨ ਤੇ ਆਪਾਂ ਜਿਵੇਂ ਉੱਪਰ ਦੀ ਅੱਗੇ ਤੋਂ ਪਿੱਛੋਂ ਰੱਸੀਆਂ ਸਿੱਟਦੇ ਨੇ ਉਹ ਸਿੱਟਾਂਗੇ, ਫਿਰ ਉਰਲੀ ਸਾਈਡ ਤੋਂ ਪਰਲੀ ਸਾਈਡ ਨੂੰ ਜਿਹੜੀਆਂ ਰੱਸੀਆਂ ਸਿੱਟਦੇ ਨੇ ਉਹ ਸਿੱਟਾਂਗੇ। ਉਹ ਸਿੱਟ ਕੇ ਫੇਰ ਤਰਪਾਲ ਨੂੰ ਆਪਾਂ ਵਧੀਆ ਤਰੀਕੇ ਨਾਲ ਸੈੱਟ ਕਰਕੇ ਬੰਨਾਂਗੇ। ਹੁਣ ਇੱਕ ਵਾਰ ਆਪਾਂ ਨੇ ਇਹ ਰੱਸੀਆਂ ਬੰਨ੍ਹ ਕੇ ਹਵਾ 'ਚ ਉੜਨੋਂ ਜਿਹੜੀ ਤਰਪਾਲ ਆ ਉਹ ਰੋਕ ਲਈ ਤੇ ਹੁਣ ਆਹ ਰੱਸੀਆਂ ਪਾਉਣ ਲੱਗਿਆ। ਰੱਸੀਆਂ ਪਾਉਣ ਤੋਂ ਬਾਅਦ ਪੰਜ ਰੱਸੀਆਂ ਆਪਾਂ ਮੂਹਰ ਤੋਂ ਪਿੱਛੇ ਨੂੰ ਪਾਵਾਂਗੇ ਤੇ ਬਾਕੀ ਸਾਈਡ ਤੋਂ ਸੱਤ ਅੱਠ ਰੱਸੀਆਂ ਪਾਵਾਂਗੇ। ਤੇ ਉਹ ਪਾਉਣ ਤੋਂ ਬਾਅਦ ਫੇਰ ਮਤਲਬ ਆਪਾਂ ਵਧੀਆ ਤਰੀਕੇ ਨਾਲ ਤਰਪਾਲ ਨੂੰ ਬੰਨਾਂਗੇ। ਬਾਕੀ ਹਾਲੇ ਤਰਪਾਲ ਕੱਚੀ ਬੰਨ੍ਹੀ ਆ, ਸਿਰਫ ਆਪਾਂ ਨੇ ਜਿਵੇਂ ਪਿੱਛੋਂ ਬੰਨ੍ਹਤੀ ਤੇ ਇਧਰੋਂ ਸਾਈਡ ਤੋਂ ਬੰਨ੍ਹਤੀ, ਉਹਦਾ ਕਾਰਨ ਇਹ ਆ ਵੀ ਇਹ ਹਵਾ 'ਚ ਨਾ ਉੜੇ। ਜੇ ਆਪਾਂ ਰੱਸੀਆਂ ਦੀ ਗੱਲ ਕਰੀਏ, ਮਸ਼ੀਨ ਦੀ ਉਰਲੀ ਸਾਈਡ ਤੋਂ ਪਰਲੀ ਸਾਈਡ ਜਿਹੜੇ ਸਿੱਟੇ ਰੱਸੀਆਂ ਉਹ ਵੀ ਆਪਣੇ ਪੈ ਗਈਆਂ, ਅੱਗੇ ਤੋਂ ਪਿੱਛੇ ਨੂੰ ਵੀ ਰੱਸੀਆਂ ਪੈ ਗਈਆਂ ਤੇ ਪੱਟਾ ਹੁਣ ਤੁਸੀਂ ਦੇਖ ਸਕਦੇ ਹੋ ਵੀ ਸੈੱਟ ਆ। ਆਹ ਟਾਇਰਾਂ ਟੂਰਾਂ ਕੋਲੋਂ ਸੈੱਟ ਕਰਨ ਵਾਲਾ ਰਹਿੰਦਾ, ਜਦੋਂ ਆਪਾਂ ਇਹਦੇ ਡੱਬੀਆਂ ਬਣਾਵਾਂਗੇ ਹੁਣ ਜਾਲ ਦੀਆਂ, ਉਹ ਨਾਲ ਹੁੰਦੇ ਆਪਾਂ ਸੈੱਟ ਕਰੀ ਜਾਵਾਂਗੇ। ਬਾਕੀ ਇਹ ਪੱਟੇ ਦੀ ਗੱਲ ਕਰੀਏ ਤਾਂ ਪੱਟਾ ਸਾਰਾ ਸਾਫ਼ ਤੇ ਸੈੱਟ ਆ ਹੁਣ। ਜਿਵੇਂ ਤੁਸੀਂ ਚਾਰੇ ਪਾਸੋਂ ਦੇਖ ਸਕਦੇ ਹੋ ਵੀ ਪੱਟਾ ਵਧੀਆ ਸਾਫ਼ ਆ ਹੁਣ। ਹੁਣ ਜੇ ਮਾੜਾ ਮੋਟਾ ਇਹ 'ਚ ਕੋਈ ਕੱਚ ਰਹਿੰਦੀ ਆ, ਜਦੋਂ ਆਪਾਂ ਹੁਣ ਡੱਬੀਆਂ ਪਾਵਾਂਗੇ, ਜਾਲ ਬਣਾਵਾਂਗੇ, ਉਦੋਂ ਆਪਾਂ ਐਨ ਧਿਆਨ ਨਾਲ ਟਿਕਾ ਕੇ ਡੱਬੀਆਂ ਪਾ ਦਾਂਗੇ ਤੇ ਪੱਟਾ ਆਪਣਾ ਬਰਾਬਰ ਪੈ ਗਿਆ। ਵੈਸੇ ਪੱਟਾ ਬੜਾ ਸੀ, ਜੇ ਆਪਾਂ ਸਹੀ ਗੱਲ ਕਰੀਏ ਤਾਂ ਜਿਹੜਾ ਪੱਟਾ ਸੀ ਇਹ ਵੱਡਾ ਸੀ ਤੇ ਹੁਣ ਆਪਾਂ ਨੇ ਸੈੱਟ ਕਰਕੇ ਪਾ ਤਾਂ ਲਿਆ ਪੱਟਾ, ਪਰ ਥੋੜਾ ਮੋਟਾ ਵੱਡਾ ਹੋਣ ਕਰਕੇ ਜਿਵੇਂ ਉਹ ਮਸ਼ੀਨ ਤੇ ਤੁਸੀਂ ਦੇਖਦੇ ਹੋ ਪੀਟਰ ਹੇਠਾਂ ਪੱਟਾ ਆਇਆ ਨਹੀਂ ਹੈਗਾ, ਇਹਦੇ ਪੀਟਰ ਪੂਟਰ ਦੇ ਹੇਠਾਂ ਸਾਰੇ ਕਿਤੇ ਪੱਟਾ ਪੈ ਗਿਆ। ਬਾਕੀ ਹੁਣ ਇਹਦੇ ਡੱਬੀਆਂ ਪਾਉਣਾ, ਡੱਬੀਆਂ ਪਾ ਕੇ ਜੇ ਮਾੜੀ ਮੋਟੀ ਕੱਚ ਰਹਿੰਦੀ ਇਹਦੀ ਕੋਈ, ਉਹ ਸੈੱਟ ਕਰਦੇ ਆ ਤੇ ਉਹ ਤੋਂ ਬਾਅਦ ਇਹਦਾ ਮਸ਼ੀਨ ਦਾ ਕੰਮ ਕਰਦੇ ਆ ਕੰਪਲੀਟ। ਤੇ ਫਿਰ ਟਰਾਲੇ ਦਾ ਰਹਿ ਜੂ, ਟਰਾਲੇ ਉੱਪਰ ਆਪਾਂ ਤਰਪਾਲ ਨਹੀਂ ਪਾਉਂਦੇ ਤੇ ਇਕੱਲੇ ਪੱਥਰ ਲਾ ਕੇ ਉਹਦਾ ਕੰਮ ਨਿਬੇੜਾਂਗੇ।
ਆਪਣਾ ਮਸ਼ੀਨ ਤੇ ਤਰਪਾਲ ਪਾਉਣ ਵਾਲਾ ਕੰਮ ਨਿਬੜ ਗਿਆ ਤੇ ਹੁਣ ਆਪਾਂ ਟਰਾਲਾ ਲੈਣ ਚੱਲਦੇ ਹਾਂ ਮਸ਼ੀਨ ਦਾ, ਕਟਰ ਲਿਆ ਕੇ। ਜਿੱਥੇ ਤੁਸੀਂ ਸਾਹਮਣੇ ਉਹ ਦੇਖ ਰਹੇ ਹੋ, ਆਹ ਟਰਾਲੇ ਖੜੇ ਨੇ, ਉਰੇ ਖੜਾਵਾਂਗੇ ਉਹਨੂੰ ਤੇ ਉਹਤੇ ਥ੍ਰੈਸ਼ਰ ਬਾਸਕਟ ਲੱਦਦੇ ਹਾਂ। ਥ੍ਰੈਸ਼ਰ ਬਾਸਕਟ ਲੱਦਣ ਤੋਂ ਬਾਅਦ ਫਿਰ ਆਪਾਂ ਕਟਰ ਲਿਆ ਕੇ ਆਹ ਕਟਰਾਂ ਦੇ ਸਾਹਮਣੇ ਉਰੇ ਲਾ ਦਾਂਗੇ, ਜਿੱਥੇ ਆਹ ਕਟਰ ਖੜੇ ਨੇ ਉਰੇ। ਤੇ ਬਾਕੀ ਰਹੀ ਗੱਲ, ਜਿਹੜਾ ਤਰਪਾਲ ਵਾਲਾ ਕੰਮ ਸੀ ਉਹ ਆਪਣਾ ਓਕੇ ਆ, ਨਿਬੜ ਗਿਆ, ਤਰਪਾਲ ਪੈ ਗਈ। ਇਹ ਆਪਣੀ ਆ ਗਈ 4 ਨੰਬਰ ਮਸ਼ੀਨ, ਇਹ ਆ ਗਈ 6 ਨੰਬਰ ਤੇ ਆਹ ਆ ਗਈ ਜਿਹੜੀ ਸਾਹਮਣੇ ਤੁਸੀਂ ਆਹ ਦੇਖ ਰਹੇ ਹੋ, ਇਹ ਆ 5 ਨੰਬਰ। ਤਿੰਨੇ ਮਸ਼ੀਨਾਂ ਤੇ ਅੱਜ ਤਰਪਾਲ ਪੈ ਗਈ ਤੇ ਵਾਢੀ ਵਾਲਾ ਕੰਮ ਆ ਜਿਹੜਾ ਉਹ ਨਿਬੜ ਗਿਆ ਉਰੇ। ਮਸ਼ੀਨ ਤੇ ਜਿਹੜਾ ਤਰਪਾਲ ਪਾਉਣ ਵਾਲਾ ਕੰਮ ਆ ਉਹ ਆਪਣਾ ਮੁਕੰਮਲ ਹੋ ਗਿਆ। ਮਸ਼ੀਨ ਦੇ ਤਿੰਨੇ ਟਰਾਲੇ ਤੇ ਇੱਕ ਮਸ਼ੀਨ ਆਪਣੇ ਇੱਧਰ ਖੜਾਈ ਆ ਤੇ ਜਿਵੇਂ ਤੁਸੀਂ ਦੇਖ ਸਕਦੇ ਹੋ, ਦੋ ਟਰਾਲੇ ਆ ਸੀ, ਇੱਕ ਟਰਾਲਾ ਪਿੱਛੇ ਖੜਾ ਤੇ ਇੱਕ ਮਸ਼ੀਨ ਇਹ ਇੱਥੇ ਲਾਈ ਆਪਣੇ, ਦੋ ਮਸ਼ੀਨਾਂ ਆਪਣੇ ਲਾਤੀਆਂ ਇੱਧਰ ਤੇ ਆਪਣੇ ਜਿਹੜਾ ਮਸ਼ੀਨਾਂ ਤੇ ਤਰਪਾਲ ਪਾਉਣ ਵਾਲਾ ਕੰਮ ਆ ਉਹ ਮੁਕੰਮਲ ਹੋ ਗਿਆ। ਕਿਉਂ ਗੁਰੀ, ਓਕੇ ਬਈ ਕੰਮ, ਹੁਣ ਚੱਲੀਏ? ਠੀਕ ਆ, ਮੋਟਰਸਾਈਕਲ ਚੱਕ ਫਿਰ, ਆ ਜਾ।